Hello friends, welcome to my channel Dynamic Passion Fire. ਤਾਂ ਉਮੀਦ ਕਰਦੀ ਤੁਸੀਂ ਸਾਰੇ ਠੀਕ ਹੋ ਔਰ ਠੀਕ ਰਹੋ। ਆਲਵੇਜ਼ ਮੈਂ ਪਰਮਾਤਮਾ ਅੱਗੇ ਹੀ ਅਰਦਾਸ ਕਰਦੀ ਰਹਿੰਦੀ ਹਾਂ ਕਿ ਤੁਸੀਂ ਠੀਕ ਠਾਕ ਹੋ ਔਰ ਹਮੇਸ਼ਾ ਚੜ੍ਹਦੀ ਕਲਾ ਚ ਰਹੋ। ਤਾਂ ਅੱਜ ਆਪਾਂ ਇੱਕ ਬਹੁਤ ਹੀ ਵਧੀਆ ਟੌਨਿਕ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਕਿਉਂਕਿ ਅੱਜ ਦਾ ਜਿਹੜਾ ਖਾਣ ਪੀਣਾ ਸਾਡਾ ਹੈਗਾ ਉਹ ਸਹੀ ਨਹੀਂ ਹੈਗਾ, ਕਿਉਂਕਿ ਆਪਾਂ ਨੂੰ ਕਿਤੇ ਨਾ ਕਿਤੇ ਆਰਗੈਨਿਕ ਫੂਡ ਆ ਜਿਹੜਾ ਉਹ ਨਹੀਂ ਅਵੇਲੇਬਲ ਹੈਗਾ। ਆਪਾਂ ਨੂੰ ਜੋ ਵੀ ਮਿਲਦਾ ਹੈਗਾ ਆਪਾਂ ਨੂੰ ਖਾਣਾ ਪੈਂਦਾ ਹੈਗਾ, ਤਾਂ ਆਪਣੀ ਬਾਡੀ ਤੇ ਇਫੈਕਟ ਹੁੰਦਾ ਉਹਨਾਂ ਚੀਜ਼ਾਂ ਦਾ। ਤਾਂ ਜਿਨ੍ਹਾਂ ਵਿੱਚੋਂ ਮੇਨ ਆਪਾਂ ਗੱਲ ਕਰਦੇ ਹਾਂ ਅੱਜ ਵਾਲਾਂ ਤੇ, ਕਿਉਂਕਿ ਮਾਰਕੀਟ ਦੇ ਵਿੱਚ ਤੁਸੀਂ ਕੋਈ ਵੀ ਸ਼ੈਂਪੂ ਖਰੀਦਣ ਜਾਓ, ਉੱਥੇ ਸਭ ਤੇ ਲਿਖਿਆ ਹੇਅਰ ਫਾਲ ਸ਼ੈਂਪੂ, ਜਾਂ ਕੋਈ ਤੁਸੀਂ ਉੱਥੇ ਸਪਾ ਵਗੈਰਾ ਜਾਂ ਕੋਈ pack, hair fall spa, hair fall hair pack, ਹੈ ਨਾ, ਕਈ ਕਈ ਚੀਜ਼ਾਂ ਉੱਥੇ ਲਿਖੀਆਂ ਹੁੰਦੀਆਂ। ਪਰ ਪੁਰਾਣੇ ਜ਼ਮਾਨੇ ਦੇ ਵਿੱਚ ਇਹ ਚੀਜ਼ਾਂ ਨਹੀਂ ਸੀ। ਲੋਕੀ ਲੱਸੀ ਨਾਲ, ਦਹੀਂ ਨਾਲ, ਸਰੋਂ ਦੇ ਤੇਲ ਨਾਲ ਨਹਾਉਂਦੇ ਸੀ ਔਰ ਵਾਲਾਂ ਦੇ ਵਿੱਚ ਸਰੋਂ ਦਾ ਤੇਲ ਲਾਉਂਦੇ ਸੀ। ਪਰ ਅੱਜ ਕੱਲ ਜੇ ਕੋਈ ਲਾਉਂਦਾ ਵੀ ਆ ਤਾਂ ਉਹ ਫਿਰ ਵੀ ਇਫੈਕਟ ਨਹੀਂ ਕਰਦੇ, ਕਿਉਂਕਿ ਸਾਡੇ ਕੋਲੇ ਨਾ ਤਾਂ ਸਰੋਂ ਦਾ ਤੇਲ ਅਵੇਲੇਬਲ ਵਧੀਆ ਹੈਗਾ, ਨਾ ਸਾਡੇ ਕੋਲੇ ਕੋਈ ਹੋਰ ਜਿਹੜਾ ਆਪਾਂ ਲੱਸੀ ਦਹੀਂ ਕਹਿ ਲਈਏ, ਨਾ ਸਾਡੇ ਕੋਲੇ ਕੋਈ ਚਾਟੀ ਦੀ ਲੱਸੀ ਹੈਗੀ ਆ। ਤੇ ਆਪਾਂ ਹੁਣ ਤੱਕ weight lose weight lose ਵਾਲੇ ਡਰਿੰਕ ਬਣਾਏ ਆ, ਪਰ ਇਹ ਜਿਹੜਾ ਅੱਜ ਆਪਾਂ ਡਰਿੰਕ ਬਣਾਉਣ ਲੱਗੇ ਆ, weight lose 'ਚ ਵੀ ਕੰਮ ਕਰੂਗਾ ਤੇ ਹੇਅਰ ਫਾਲ ਦੇ ਵਿੱਚ ਇਹਨੇ ਕਰਨਾ ਹੀ ਕਰਨਾ। ਅੱਜ ਆਪਾਂ ਬਣਾਉਣ ਜਾ ਰਹੇ ਹੈਗੇ ਆ hair fall drink. Hair fall drink ਜਿਹੜਾ ਹੈਗਾ ਬਣਾਉਣਾ ਕਿਵੇਂ ਆ, ਉਹ ਵੀ ਮੈਂ ਤੁਹਾਨੂੰ ਬਣਾ ਕੇ ਲਾਈਵ ਦਿਖਾਉਣੀ ਆ। ਪਹਿਲਾਂ ਉਹ ਦੱਸਣਾ ਵੀ ਉਹਨੂੰ ਲੈਣਾ ਕਿਵੇਂ ਆ। ਉਹਨੂੰ ਤੁਸੀਂ ਬਣਾ ਕੇ ਹਾਫ ਗਲਾਸ ਜਿਹੜਾ ਬਚ ਜੂਗਾ ਇੰਨਾ ਕੁ, ਤਾਂ ਉਹ ਤੁਸੀਂ ਉਹਨੂੰ ਰੋਜ਼ ਕੰਜ਼ਿਊਮ ਕਰਨਾ, ਪੀਣਾ ਕਰਨਾ। ਚਾਹੇ ਤੁਸੀਂ ਰੋਟੀ ਤੋਂ ਇੱਕ ਘੰਟਾ ਪਹਿਲਾਂ ਪੀ ਲਓ, ਚਾਹੇ ਤੁਸੀਂ ਖਾਣਾ ਖਾਣ ਤੋਂ ਇੱਕ ਘੰਟਾ ਬਾਅਦ ਚ ਪੀ ਲਓ। ਹੁਣ ਉਹ ਅਸੀਂ ਕਰਨਾ ਕੀ ਹੈ? ਹੇਅਰ ਫਾਲ ਦੀਆਂ ਅਸੀਂ ਮੈਡੀਸਿਨਸ ਵੀ ਖਾਂਦੇ ਆ। ਬਦਾਮ ਖਾ ਲਏ, ਬਦਾਮ ਰੋਗਨ ਸਿਰ ਝੱਸ ਲਿਆ, ਆਮਲੇ ਦਾ ਤੇਲ ਝੱਸ ਲਿਆ, ਆਮਲਾ ਖਾ ਲਿਆ। ਕਈ ਚੀਜ਼ਾਂ ਸਾਨੂੰ ਸੂਟ ਵੀ ਨਹੀਂ ਕਰਦੀਆਂ, ਸਿਟਰਿਕ ਐਸਿਡ, ਜਿਵੇਂ ਅੱਜਕੱਲ ਸਾਰਿਆਂ ਦੇ ਤੇਜ਼ਾਬ ਵਗੈਰਾ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ, ਤਾਂ ਉਹਨਾਂ ਨੂੰ ਇਹ ਚੀਜ਼ਾਂ ਤੋਂ ਅਵੋਇਡ ਕਰਨਾ ਚਾਹੀਦਾ, ਖੱਟੀਆਂ ਚੀਜ਼ਾਂ ਤੋਂ। ਤਾਂ ਉਹ ਡਰਿੰਕ ਕਿਵੇਂ ਬਣਾਉਣਾ ਹੈਗਾ? ਸਾਰਿਆਂ ਨਾਲੋਂ ਪਹਿਲਾਂ ਤਾਂ ਦੋ ਗਲਾਸ ਪਾਣੀ ਦੇ ਲੈਣੇ ਆ, ਫਿਰ ਸੱਤ ਤੋਂ ਦਸ ਕੜੀ ਪੱਤਾ, ਉਹਦੇ ਪੱਤੇ ਪਾਉਣੇ ਆ, ਠੀਕ ਹੈ? ਤੇ ਤਿੰਨ ਜਾਂ ਚਾਰ ਜਾਂ ਪੰਜ, ਤਿੰਨ ਤੋਂ ਲੈ ਕੇ ਪੰਜ ਤੱਕ ਆਪਾਂ ਅਜਵੈਣ ਦੇ ਪੱਤੇ ਪਾਉਣੇ, ਨਾ ਕਿ ਅਜਵੈਣ ਪਾਉਣੀ ਆ, ਠੀਕ ਹੈ? ਤੇ ਉਹਦੇ ਵਿੱਚ ਫਿਰ ਤੁਸੀਂ ਇੱਕ ਸਾਬਤ ਧਨੀਆ ਲੈ ਲੈਣਾ, ਇੱਕ ਚਮਚਾ ਉਹਦਾ ਪਾਉਣਾ ਤੁਸੀਂ, ਇੱਕ ਚਮਚ ਤੁਸੀਂ ਜੀਰਾ ਪਾਉਣਾ, ਇੱਕ ਤੁਸੀਂ ਛੋਟੀ ਇਲਾਇਚੀ ਪਾਉਣੀ ਆ ਤੇ ਇੱਕ ਇੰਨਾ ਕੁ ਪੀਸ ਅਦਰਕ ਪਾਉਣਾ। ਜੇ ਅਦਰਕ ਹੈ ਨਹੀਂ ਤਾਂ ਤੁਸੀਂ ਉਹਦੇ ਵਿੱਚ ਚੌਥਾ ਹਿੱਸਾ ਚਮਚੇ ਦਾ ਸੁੰਢ ਪਾ ਸਕਦੇ, ਥੋੜਾ ਜਿਹਾ ਪਿੰਚ ਕੁ ਵੀ ਪਾ ਸਕਦੇ ਹਾਂ। ਅਦਰਕ ਦੀ ਥਾਂ ਤੇ ਸੁੰਢ ਪਾ ਸਕਦੇ ਹਾਂ। ਅਗਰ ਸੁੰਢ ਵੀ ਹੈ ਨਹੀਂ, ਅਦਰਕ ਵੀ ਹੈ ਨਹੀਂ, ਤਾਂ ਛੋਟਾ ਜਿਹਾ ਪਿੰਚ ਤੁਸੀਂ ਦਾਲਚੀਨੀ ਦਾ ਪਾ ਸਕਦੇ ਹੋ, ਕਿਉਂਕਿ ਜਿਹੜੀ ਦਾਲਚੀਨੀ ਹੈ ਉਹ ਬਲੱਡ ਸਰਕੂਲੇਸ਼ਨ ਨੂੰ ਤੇਜ਼ ਕਰਦੀ ਹੈ। ਜਿੰਨੇ ਵੀ ਸਾਡੇ ਹੇਅਰ ਫਾਲ ਹੁੰਦੇ ਆ, ਤਾਂ ਸਾਡੇ ਜਿਹੜੇ ਮਸਾਮ ਹੈਗੇ ਆ ਉਹ ਬੰਦ ਹੋ ਜਾਂਦੇ ਆ, ਤਾਂ ਉਹਨਾਂ ਨੂੰ ਫੀਡ ਨਹੀਂ ਮਿਲਦੀ। ਜਦੋਂ ਅਸੀਂ ਮਸਾਜ ਵੀ ਕਰੀ ਜਾਂਦੇ ਕਰੀ ਜਾਂਦੇ ਆ, ਤਾਂ ਜਦੋਂ ਮਸਾਮ ਖੁੱਲ ਜਾਂਦੇ ਆ, ਪਰ ਉਹਨਾਂ ਨੂੰ ਐਨਰਜੀ ਨਹੀਂ ਮਿਲਦੀ, ਉਹ ਤਾਕਤ ਨਹੀਂ ਮਿਲਦੀ। ਤਾਂ ਉਹ ਇਹਨਾਂ ਚੀਜ਼ਾਂ ਦੇ ਨਾਲ ਉਹ ਤਾਕਤ ਆ ਜਿਹੜੀ ਮਿਲਦੀ ਹੈਗੀ। ਉਹ ਡਰਿੰਕ ਤੁਸੀਂ ਬਣਾ ਲੈਣਾ, ਦੋ ਗਲਾਸ ਪਾਣੀ ਪਾ ਕੇ ਇੰਨੀਆਂ ਚੀਜ਼ਾਂ ਸਾਰੀਆਂ ਪਾ ਲੈਣੀਆਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਵੀ ਦੋ ਗਲਾਸ ਪਾਣੀ ਲੈਣਾ, ਉਹਦੇ ਵਿੱਚ ਸੱਤ ਤੋਂ ਦਸ ਪੱਤੇ ਤੁਸੀਂ ਕੜੀ ਪੱਤੇ ਦੇ ਪਾਉਣੇ ਆ, ਤਿੰਨ ਤੋਂ ਲੈ ਕੇ ਪੰਜ ਪੱਤੇ ਤੁਸੀਂ ਅਜਵਾਇਣ ਦੇ ਪਾਉਣੇ ਆ, ਇੱਕ ਚਮਚਾ ਸਾਬਤ ਧਨੀਆ ਪਾਉਣਾ, ਇੱਕ ਚਮਚਾ ਜੀਰਾ ਪਾਉਣਾ ਹੈਗਾ, ਇੱਕ ਛੋਟੀ ਇਲਾਇਚੀ ਪਾਉਣੀ ਆ, ਤੇ ਇੱਕ ਤੁਸੀਂ ਉਹਦੇ ਵਿੱਚ ਪਾਉਣਾ ਹੈਗਾ ਅਦਰਕ ਦਾ ਪੀਸ ਜਾਂ ਚੁੰਡੀ, ਇੱਕ ਪਿੰਚ ਸੁੰਢ ਪਾ ਲਓ। ਜੇ ਦੋਨੇ ਚੀਜ਼ਾਂ ਅਵੇਲੇਬਲ ਨਹੀਂ ਤਾਂ ਇੰਨਾ ਕੁ ਤੁਸੀਂ ਦਾਲਚੀਨੀ ਦਾ ਪੀਸ ਪਾ ਲਓ। ਤੁਸੀਂ ਦੇਖੋਗੇ, ਤੁਸੀਂ ਇਹਨੂੰ ਘੱਟੋ ਘੱਟ ਜਿਹੜਾ ਅਪਲਾਈ ਕਰਨਾ ਹੈਗਾ ਤਿੰਨ ਟੂ ਛੇ ਮੰਥ, ਅੱਛੇ ਰਿਜ਼ਲਟ ਲੈਣੇ ਆ ਤਾਂ ਛੇ ਮੰਥ ਤੁਸੀਂ ਇਹਨੂੰ ਪੀਣਾ ਹੀ ਪੀਣਾ, ਡੇਲੀ ਬਣਾ ਕੇ ਬਣਾ ਕੇ ਰੱਖਣਾ ਨਹੀਂਗਾ। ਜਦੋਂ ਤੁਸੀਂ ਪੀਣਾ ਇਹਨੂੰ ਉਦੋਂ ਹੀ ਰੈਡੀ ਕਰਨਾ ਹੈਗਾ। ਦੇਖੋ, ਦਵਾਈਆਂ ਆਪਾਂ ਦਿੰਦੇ ਆ ਡਾਕਟਰ, ਮਾਫ ਕਰਨਾ, ਕਿਉਂਕਿ ਕਈ ਕਹਿਣਗੇ ਜੀ ਅਸੀਂ ਇੰਨਾ ਲੰਬਾ ਟਾਈਮ ਕਿਉਂ ਪੀਏ। ਤੇ ਉਹਦੇ ਵਾਸਤੇ ਕੀ ਹੁੰਦਾ ਕਿ ਜਦੋਂ ਅਸੀਂ ਕੋਈ ਵੀ ਮੈਡੀਸਨ ਲੈਣ ਜਾਂਦੇ ਆ ਮਾਰਕੀਟ ਦੇ ਵਿੱਚ ਡਾਕਟਰਸ ਦੇ ਕੋਲੋਂ, ਤਾਂ ਡਾਕਟਰ ਕਹਿੰਦੇ ਆ ਲੈ ਜਾਓ ਜੀ, ਆ ਤੁਹਾਨੂੰ ਆਪਾਂ ਨੂੰ ਉਹ ਪ੍ਰੈਸਕ੍ਰਿਪਸ਼ਨ ਦੇ ਦਿੰਦੇ ਆ ਲਿਖ ਕੇ, ਦਵਾਈਆਂ ਲੈ ਲਓ। ਮੈਡੀਸਨ ਸ਼ਾਪ ਤੋਂ ਆਪਾਂ ਮੈਡੀਸਨ ਲੈ ਲਈ, ਆਹ ਲਓ ਜੀ, ਤੁਸੀਂ ਇੱਕ ਮਹੀਨੇ ਬਾਅਦ ਆਉਣਾ, ਤੁਸੀਂ ਦੋ ਮਹੀਨੇ ਬਾਅਦ ਆਉਣਾ ਜਾਂ ਤਿੰਨ ਮਹੀਨੇ ਚੈੱਕਅਪ ਕਰਾਉਣ ਆਉਣਾ। ਤਾਂ ਅਗਰ ਤੁਸੀਂ ਵਿੱਚ ਦੀ ਛੱਡਤਾ ਤਾਂ ਤੁਹਾਨੂੰ ਦੁਬਾਰਾ ਰੋਗ ਜਿਹੜਾ ਇਹ ਹੋ ਜਾਣਾ। ਤਾਂ ਤਿੰਨ ਤੋਂ ਛੇ ਮਹੀਨੇ ਖਾਣੀ ਖਾਣੀ ਪੈਣੀ ਹੈ ਤੁਹਾਨੂੰ ਇਹ ਮੈਡੀਸਨ, ਫੇਰ ਤੁਸੀਂ ਕਿਉਰ ਹੋ ਜਾਓਗੇ। ਵਿੱਚ ਦੀ ਦਵਾਈ ਨਹੀਂ ਛੱਡਣੀ। ਤਾਂ ਉਹ ਚੀਜ਼ਾਂ ਅਸੀਂ ਫੋਲੋ ਕਰ ਸਕਦੇ ਹਾਂ। ਜਿਹੜੀ ਚੀਜ਼ ਅਸੀਂ ਆਪਣੇ ਘਰੇ ਸ਼ੁੱਧ ਆਰਗੈਨਿਕ ਦੇਸੀ ਬਣਾਉਣੀ ਆ, ਉਹਦੇ ਵਾਸਤੇ ਅਸੀਂ ਟਾਲ ਮਟੋਲ ਕਰਦੇ ਰਹਿੰਦੇ ਹਾਂ ਤੇ ਸਾਨੂੰ ਜਿਹੜੇ ਹੈਗੇ ਰਿਜ਼ਲਟ ਜਿਹੜੇ ਹੈਗੇ ਉਹ ਬੈਟਰ ਨਹੀਂ ਮਿਲਦੇ। ਆਯੁਰਵੈਦਿਕ ਹੈਗੇ ਆ, ਉਹ ਆਯੁਰਵੈਦਿਕ ਇਸੇ ਕਰਕੇ ਆਪਾਂ ਲੋਕਾਂ ਨੂੰ ਸੂਟ ਨਹੀਂ ਕਰਦਾ, ਕਿਉਂਕਿ ਉਹ ਜੋ ਕੁਝ ਕਹਿੰਦੇ ਆਪਾਂ ਉਹਨੂੰ ਅਪਲਾਈ ਨਹੀਂ ਕਰਦੇ। ਹੁਣ ਦੇਖੋ, ਧਨੀਆ ਆਪਣੇ ਘਰੇ ਰਸੋਈ 'ਚ ਪਿਆ, ਕੜੀ ਪੱਤਾ ਪਿਆ, ਅਦਰਕ ਆਪਣੇ ਘਰੇ ਡੇਲੀ ਆਉਂਦਾ ਆਉਂਦਾ ਹੈ ਨਾ, ਅਜਵੈਨ ਆ ਘਰੇ ਤੁਸੀਂ ਗਮਲੇ 'ਚ ਲੈ ਲਓ ਐਡਾ ਪੌਦਾ। ਮੇਰੇ ਘਰੇ ਕਿੰਨੇ ਗਮਲਿਆਂ 'ਚ ਅਜਵੈਨ ਲੱਗੀ ਹੋਈ ਹੈ, ਤੇ ਤੁਸੀਂ ਕੋਲ ਦੀ ਜਾਓ, ਪੱਤਿਆਂ ਨੂੰ ਐ ਛੇੜ ਦਿਓ, ਇੰਨੀ ਸੋਹਣੀ ਫਰੈਗਰੈਂਸ, ਇੰਨੀ ਸੋਹਣੀ ਖੁਸ਼ਬੂ ਆਉਂਦੀ ਆ ਤੇ ਰੂਹ ਖੁਸ਼ ਹੁੰਦੀ ਆ। ਐਲੋਵੇਰਾ, ਪੁਦੀਨਾ, ਸਾਰਾ ਕੁਝ ਮੇਰੇ ਘਰੇ ਲੱਗਾ ਹੈਗਾ ਤੇ ਗਮਲਿਆਂ 'ਚ ਹੀ ਲਾਓ। ਛੋਟੀ ਕਿਆਰੀ ਬਣੀ, ਉਹਦੇ ਵਿੱਚ ਪੁਦੀਨਾ ਬਹੁਤ ਥੱਲੇ ਲੱਗਾ ਹੋਇਆ ਵਾ, ਕੜੀ ਪੱਤੇ ਦੇ ਐਡੇ ਐਡੇ ਪੇੜ ਲੱਗੇ ਆ। ਮੈਂ ਕਈ ਵਾਰ ਤੁਹਾਨੂੰ ਦਿਖਾਇਆ ਵੀ ਹੈ ਲਾਈਵ। ਤਾਂ ਤੁਸੀਂ ਚੀਜ਼ਾਂ ਸਾਰੀਆਂ ਲਿਖ ਲਓ: ਕੜੀ ਪੱਤਾ, ਸਾਬਤ ਧਨੀਆ, ਜੀਰਾ, ਛੋਟੀ ਇਲਾਇਚੀ, ਅਜਵੈਨ ਦੇ ਪੱਤੇ, ਤੇ ਦੋ ਗਲਾਸ ਪਾਣੀ, ਤੇ ਇਹਨਾਂ ਨੂੰ ਸਾਰਿਆਂ ਨੂੰ ਗ੍ਰਾਈਂਡ ਉਬਾਲਣਾ ਹੈਗਾ ਉਹਦੇ ਵਿੱਚ। ਜਦੋਂ ਦੋ ਗਲਾਸ ਉਬਲ ਉਬਲ ਕੇ ਇੱਕ ਰਹਿ ਜਾਊਗਾ ਗਲਾਸ ਥੋੜਾ ਜਿਹਾ, ਉਦੋਂ ਪੀਣਾ। ਜਦੋਂ ਉਹਨੂੰ ਪੀਣਾ ਤਾਂ ਉਹਦੇ ਵਿੱਚ ਅੱਧਾ ਤੁਸੀਂ ਨਿੰਬੂ ਨਿਚੋੜਨਾ, ਜ਼ਿਆਦਾ ਨਹੀਂ ਨਿਚੋੜਨਾ, ਅੱਧਾ ਨਿੰਬੂ ਉਹ ਉਹਦੇ ਵਿੱਚ ਪਾਉਣਾ। ਚਾਹੇ ਤੁਸੀਂ ਜਦੋਂ ਉਹਨੂੰ ਬੋਇਲ ਕਰਦੇ ਆ, ਅੱਧਾ ਨਿੰਬੂ ਕੱਟ ਕੇ ਉਹਦੇ ਵਿੱਚ ਸਿੱਟ ਸਕਦੇ ਆ ਤੁਸੀਂ, ਸਣੇ ਛਿਲਕਾ ਉਹਨੂੰ ਉਬਾਲ ਕੇ ਪੀ ਲਓ। ਤੇ ਜਿਹਨੂੰ ਨਿੰਬੂ ਤੋਂ ਅਲਰਜੀ ਆ, ਉਹ ਨਿੰਬੂ ਨਾ ਪਾਉਣ, ਉਹ ਐਪਲ ਸਾਈਡਰ ਵਿਨੈਗਰ ਪਾ ਸਕਦੇ ਉਹਦੇ ਵਿੱਚ। ਐਪਲ ਸਾਈਡਰ ਵਿਨੈਗਰ ਵੀ ਕਿੰਨਾ ਪਾਉਣਾ? ਜਮਾਂ ਥੋੜਾ ਜਿਹਾ, ਚੌਥਾ ਹਿੱਸਾ। ਵੈਸੇ ਤੁਸੀਂ ਅਵੋਇਡ ਹੀ ਕਰੋ, ਕਿਉਂਕਿ ਐਪਲ ਸਾਈਡਰ ਵਿਨੈਗਰ ਤਾਂ ਆਪਾਂ ਇਕੱਲੇ ਵੀ ਖਾਲੀ ਵੀ ਪੀ ਸਕਦੇ ਆ, ਪਰ ਇਹਦੇ ਵਿੱਚ ਨਾ ਪਾਓ। ਜੇ ਨਿੰਬੂ ਤੋਂ ਨਹੀਂ ਅਲਰਜੀ ਹੈਗੀ ਤਾਂ ਤੁਸੀਂ ਅੱਧਾ ਨਿੰਬੂ ਇਹਦੇ ਵਿੱਚ ਕੱਟ ਕੇ ਸਿੱਟ ਦੇਣਾ ਹੈਗਾ। ਅਗਰ ਜੇ ਅਲਰਜੀ ਹੈ ਤਾਂ ਫਿਰ ਤੁਸੀਂ ਨਿੰਬੂ ਤੋਂ ਬਿਨਾਂ ਵੀ ਲੈ ਸਕਦੇ ਹੋ, ਕਿਉਂਕਿ ਵਿਟਾਮਿਨ ਸੀ ਆਪਾਂ ਨੂੰ ਹੋਰ ਚੀਜ਼ਾਂ 'ਚੋਂ ਬਥੇਰੀਆਂ 'ਚੋਂ ਅਵੇਲੇਬਲ ਹੈਗਾ, ਤਾਂ ਉਹਨਾਂ 'ਚੋਂ ਆਪਾਂ ਵਿਟਾਮਿਨ ਸੀ ਲੈ ਸਕਦੇ ਹੈਗੇ। ਤੇ ਚਲੋ ਫਿਰ ਆਜੋ ਆਪਾਂ ਚੱਲੀਏ ਕਿਚਨ 'ਚ ਤੇ ਬਣਾਈਏ ਆਪਾਂ ਕਿਵੇਂ ਬਣਾਉਣਾ ਹੈਗਾ ਸਮਾਨ ਆਪਣਾ। ਚਲੋ ਆਓ ਚੱਲੀਏ ਜੀ, ਬਣਾਈਏ ਫਿਰ ਆਪਾਂ ਸਮਾਨ। ਪਹਿਲਾਂ ਤੁਸੀਂ ਸਾਰੇ ਜਣੇ ਸਮਾਨ ਨੂੰ ਝਾਤੀ ਮਾਰੋ। ਇਹ ਹੈ ਜੀ ਅਜਵੈਨ ਦੇ ਪੱਤੇ, ਦੇਖੋ, ਤੇ ਇਹ ਹੈਗੇ ਆਪਣੇ ਕੜੀ ਪੱਤਾ। ਇਹਨਾਂ ਨੂੰ ਮੈਂ ਧੋ ਕੇ ਰੱਖਤਾ ਸੀਗਾ। ਇਹ ਕੜੀ ਪੱਤੇ ਆ, ਹੈਨਾ। ਇਹਦੇ 'ਚ ਤੁਸੀਂ ਅੱਠ ਦਸ ਪੱਤੇ ਪਾ ਸਕਦੇ, ਕਿਉਂਕਿ ਬਰੀਕ ਜਿਹੇ ਪੱਤੇ ਆ। ਇੰਨੇ ਕੁ ਪੱਤੇ ਆਪਾਂ ਅੰਦਾਜ਼ੇ ਨਾਲ ਦਸ ਪੱਤੇ ਪਾ ਲਾਂਗੇ, ਠੀਕ ਆ, ਵੱਧ ਹੀ ਹੈਗਾ। ਤੇ ਇਹ ਹੈਗਾ ਨਿੰਬੂ, ਇਹ ਆਪਾਂ ਅੱਧਾ ਪਾਉਣਾ। ਤੇ ਇਹ ਇੱਕ ਇਲਾਇਚੀ ਹੈਗੀ, ਹੈ ਨਾ। ਇਹਨੂੰ ਇਲਾਇਚੀ ਨੂੰ ਆਪਾਂ ਇਹਦੇ ਵਿੱਚ ਕੁੱਟ ਲਵਾਂਗੇ ਥੋੜਾ ਜਿਹਾ, ਇਹਨੂੰ ਕੁੱਟ ਕੇ ਤਾਂ ਫਿਰ ਇਹਨੂੰ ਆਪਾਂ ਇਹਦੇ ਵਿੱਚ ਪਾਵਾਂਗੇ, ਠੀਕ ਹੈ ਜੀ। ਤੇ ਇਹ ਇੱਕ ਚਮਚ ਜੀਰਾ ਤੇ ਇੱਕ ਚਮਚ ਜਿਹੜਾ ਆਪਣੇ ਛੋਟੇ ਚਮਚ ਹੁੰਦੇ ਟੀਸਪੂਨ ਪੰਜ ਗ੍ਰਾਮ ਵਾਲੇ ਜਾਂ ਉਹ ਹੁੰਦੇ ਆ, ਜਾਂ ਜਿਹੜੇ ਆਪਣੇ ਮਸਾਲਿਆਂ ਦੇ ਵਿੱਚ ਹੁੰਦੇ ਆ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੈ ਨਾ। ਤੇ ਮੈਂ ਵੈਸੇ ਇਸ ਚਮਚ ਨਾਲ ਪਾਇਆ, ਇਹਦੇ ਨਾਲ ਪੂਰਾ ਭਰ ਕੇ, ਇੱਕ ਚਮਚਾ ਜੀਰੇ ਦਾ ਤੇ ਇੱਕ ਚਮਚਾ ਧਨੀਆ ਦਾ। ਤੇ ਮੈਂ ਅਦਰਕ ਨਹੀਂ ਪਾਇਆ, ਅੱਜ ਅਵੇਲੇਬਲ ਨਹੀਂ ਸੀ ਮੇਰੇ ਕੋਲੇ ਵੀ, ਤਾਂ ਮੈਂ ਇੰਨਾ ਕੁ ਪਿੰਚ ਕੁ ਦਾਲਚੀਨੀ ਪਾਉਂਗੀ। ਤਾਂ ਇਹਦੇ ਵਿੱਚੋਂ ਇਹ ਇੱਕ ਸਾਬਤ ਨਿੰਬੂ ਆ, ਤਾਂ ਅਸੀਂ ਇਹਨੂੰ, ਇਹ ਵੀ ਮੈਂ ਆਪਣੇ ਬਾਹਰੋਂ ਤੋੜ ਕੇ ਲਿਆਈ ਆ ਬਿਲਕੁਲ, ਇਹਨੂੰ ਅਸੀਂ ਹਾਫ ਇਦਾਂ ਕੱਟਾਂਗੇ, ਠੀਕ ਹੈ ਜੀ। ਤਾਂ ਆਜੋ ਫਿਰ ਆਪਾਂ ਗੈਸ ਵੱਲ ਹੋਈਏ। ਲਓ ਜੀ, ਗੈਸ ਆਪਾਂ ਚਲਾਤਾ, ਉੱਪਰ ਰੱਖਾ ਟੋਪੀਆ। ਤਾਂ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਦੋ ਗਲਾਸ, ਦੋ ਗਲਾਸ ਆਪਾਂ ਪਾਣੀ ਦੇ ਭਰ ਕੇ ਪਾਵਾਂਗੇ।
ਇਹ ਆਪਣਾ ਹੇਅਰ ਫਾਲ ਡਰਿੰਕ ਬਣ ਰਿਹਾ ਜੀ। ਲਓ ਜੀ, ਹੁਣ ਜਦੋਂ ਪਾਣੀ ਉਬਲਣ ਲੱਗ ਗਿਆ ਤਾਂ ਉਦੋਂ ਆਪਾਂ ਇਹ ਬਾਕੀ ਦਾ ਸਮਾਨ ਸਾਰਾ ਇਹਦੇ ਵਿੱਚ ਪਾ ਦੇਣਾ। ਲਓ ਜੀ, ਪਾਣੀ ਨੂੰ ਆ ਗਿਆ ਬੋਇਲ। ਇਦਾਂ ਹੀ ਉਬਲਣਾ ਚਾਹੀਦਾ ਪਾਣੀ। ਤਾਂ ਸਾਰਿਆਂ ਨਾਲੋਂ ਪਹਿਲਾਂ ਆਪਾਂ ਇਹਦੇ ਵਿੱਚ ਇਹ ਹਾਫ ਨਿੰਬੂ ਸਿੱਟਾਂਗੇ ਸਣੇ ਛਿੱਲੜ। ਤਾਂ ਫਿਰ ਅਸੀਂ ਸਿੱਟਾਂਗੇ ਅਜਵੈਨ ਦੇ ਪੰਜ ਪੱਤੇ। ਆ ਦੇਖੋ, ਇੱਕ, ਦੋ, ਤਿੰਨ, ਚਾਰ ਤੇ ਆਹ ਨਿੱਕੇ ਨਿੱਕੇ ਬੱਚੇ ਸੀਗੇ, ਆਹ ਪੰਜ ਹੋ ਗਏ। ਤੇ ਦਸ ਪਾਉਣੇ ਆਪਾਂ ਕੜੀ ਪੱਤੇ। ਤਿੰਨ, ਛੇ, ਛੋਟੇ ਵੱਡੇ ਦਾ ਕੋਈ ਚੱਕਰ ਨਹੀਂ ਆਲਾ, ਛੋਟੇ ਸੀਗੇ, ਦਸ ਤੋਂ ਗਿਆਰਾਂ ਹੋ ਗਏ। ਤੇ ਇੱਕ ਇੰਨਾ ਕੁ ਪਿੰਚ ਕੁ ਪਾਉਣਾ ਆਪਾਂ ਦਾਲਚੀਨੀ, ਤੇ ਇੱਕ ਜਿਹੜੀ ਹੈਗੀ ਆ ਇਹ ਇਲਾਇਚੀ ਕੁੱਟੀ ਹੋਈ ਪਾਉਣੀ ਆਪਾਂ ਆਹ ਵਾਲੀ, ਠੀਕ ਹੈ। ਤੇ ਇਹ ਆਪਾਂ ਜੀਰਾ ਤੇ ਧਨੀਆ ਜਿਹੜੇ ਇੱਕ ਇੱਕ ਆਪਾਂ ਸਪੂਨ ਲਏ ਸੀਗੇ। ਤਾਂ ਹੁਣ ਇਹਨੂੰ ਆਪਾਂ ਜਿਹੜੀ ਆਪਣੀ ਫਲੇਮ ਹੈਗੀ ਉਹਨੂੰ ਥੋੜਾ ਜਿਹਾ ਆਪਾਂ ਮੀਡੀਅਮ ਕਰਾਂਗੇ, ਠੀਕ ਹੈ। ਹੁਣ ਜਿਵੇਂ ਆਪਣੀ ਫੁੱਲ ਫਲੇਮ ਚੱਲ ਰਹੀ ਆ ਤੇ ਇਹਨੂੰ ਆਪਾਂ ਥੋੜਾ ਜਿਹਾ ਮੀਡੀਅਮ ਕਰ ਦੇਵਾਂਗੇ। ਮੀਡੀਅਮ ਦਾ ਵੀ ਤੁਸੀਂ ਲੋ ਕਰੋ, ਕਿਉਂਕਿ ਜਿੰਨਾ ਇਹ ਸਲੋ ਸਪੀਡ ਤੇ ਪੱਕੂਗਾ ਨਾ ਸਮਾਨ ਆਪਣਾ, ਉਨਾ ਹੀ ਬੈਟਰ ਬਣੂਗਾ ਇਹ। ਤੇ ਇੱਕ ਰਿਕੁਐਸਟ ਹੈਗੀ ਤੁਹਾਨੂੰ ਕਿ ਜਦੋਂ ਤੁਸੀਂ ਪੀਣਾ ਉਦੋਂ ਹੀ ਤੁਸੀਂ ਇਹਨੂੰ ਬਣਾਉਣਾ, ਇਹਨੂੰ ਆਪਾਂ ਬਣਾ ਕੇ ਸਟੋਰ ਨਹੀਂ ਕਰਨਾ ਹੈਗਾ। ਦੇਖੋ ਕਿੰਨਾ ਸੋਹਣਾ ਕਲਰ ਆ ਗਿਆ। ਇਹਦੇ ਵਿੱਚ ਕੋਈ ਲੂਣ ਵਗੈਰਾ ਨਹੀਂ ਪਾਉਣਾ, ਕੋਈ ਸ਼ਹਿਦ ਨਹੀਂ ਪਾਉਣਾ, ਕੁਝ ਵੀ ਨਹੀਂ ਪਾਉਣਾ ਹੈਗਾ, ਠੀਕ ਹੈ। ਚਲੋ ਆਪਾਂ ਦੇਖਦੇ ਹਾਂ ਫਿਰ ਜਦੋਂ ਇਹ ਬਣ ਕੇ ਰੈਡੀ ਹੋ ਗਿਆ ਆਪਣਾ ਸਮਾਨ। ਲਓ ਜੀ, ਆਪਣਾ ਡਰਿੰਕ ਜਿਹੜਾ ਹੈਗਾ ਉਹ ਰੈਡੀ ਹੋ ਗਿਆ। ਤਾਂ ਹੁਣ ਇਹਨੂੰ ਆਪਾਂ ਗੈਸ ਨੂੰ ਕਰਾਂਗੇ ਬੰਦ। ਤਾਂ ਦੇਖੋ ਤੁਸੀਂ ਕਿ ਇੰਨਾ ਇਹਨੂੰ ਤੁਸੀਂ ਬੋਇਲ ਕਰਨਾ ਹੈਗਾ ਤੇ ਇਹਦੇ ਵਿੱਚ ਹੋਰ ਕੋਈ ਚੀਨੀ ਵਗੈਰਾ ਨਹੀਂ ਮਿਕਸ ਕਰਨੀ। ਬਾਕੀ ਜੇ ਤੁਹਾਨੂੰ ਲੱਗਦਾ ਵੀ ਤੁਹਾਡਾ weight ਵੀ ਲੂਜ਼ ਹੋ ਜੇ ਤੇ ਤੁਹਾਡੇ ਹੇਅਰ ਫਾਲ ਵੀ ਹਟ ਜੇ, ਫਿਰ ਤੁਸੀਂ ਇਹਨੂੰ ਇਦਾਂ ਹੀ ਟਰਾਈ ਕਰ ਸਕਦੇ ਹੈ ਨਾ। ਤਾਂ ਇਹਨੂੰ ਜਦੋਂ ਤੁਸੀਂ ਹੁਣ ਠੰਡਾ ਹੋ ਜਾਊਗਾ ਤਾਂ ਇਹਨੂੰ ਤੁਸੀਂ ਪੀ ਸਕਦੇ ਹੋ। ਦੇਖੋ ਕਿੰਨਾ ਵਧੀਆ ਇਹਦਾ ਕਲਰ ਬਣ ਗਿਆ ਹੈਗਾ। ਤਾਂ ਇਹਨੂੰ ਆਪਾਂ ਗਲਾਸ ਦੇ ਵਿੱਚ ਪੁਣਦੇ ਹਾਂ। ਥੋੜਾ ਥੋੜਾ ਕਰਕੇ ਪੁਣਿਓ। ਅਗਰ ਤੁਸੀਂ ਸਟੀਲ ਦੇ ਗਲਾਸ 'ਚ ਪੀਣਾ ਤਾਂ ਸਟੀਲ ਦੇ 'ਚ ਪੀ ਸਕਦੇ ਹੋ, ਕਿਉਂਕਿ ਇੱਕਦਮ ਆਪਾਂ ਕੱਚ ਦੇ ਗਲਾਸ ਦੇ ਵਿੱਚ, ਵੈਸੇ ਤਾਂ ਸਰਦੀਆਂ 'ਚ ਜ਼ਿਆਦਾ ਡਰ ਹੁੰਦਾ, ਗਰਮੀਆਂ 'ਚ ਤਾਂ ਕੋਈ ਡਰ ਨਹੀਂ ਹੈਗਾ। ਲਓ ਜੀ, ਦੇਖੋ ਜਿੰਨਾ ਮੈਂ ਤੁਹਾਨੂੰ ਕਿਹਾ ਸੀ ਓਨਾ ਰਹਿ ਗਿਆ। ਇਹ ਸਾਰਾ ਸਮਾਨ ਤੁਸੀਂ ਇਹਦੇ ਵਿੱਚ ਪਾ ਲਓ ਕੱਢ ਕੇ ਪੋਣੀ ਦੇ।
ਤਾਂ ਇਹਨੂੰ ਇਦਾਂ ਨੱਪ ਕੇ ਜਿੰਨਾ ਵੀ ਅਸਰ ਹੈਗਾ ਉਹ ਤੁਸੀਂ ਕੱਢ ਸਕਦੇ ਆ। ਤਾਂ ਆਪਣਾ ਡਰਿੰਕ ਹੈਗਾ ਉਹ ਰੈਡੀ ਹੋ ਗਿਆ। ਤਾਂ ਹੁਣ ਆਪਾਂ ਇਹਨੂੰ ਪੀ ਸਕਦੇ ਹਾਂ। ਹਾਂਜੀ, ਦੇਖੋ ਆਪਣਾ ਡਰਿੰਕ ਆ ਜਿਹੜਾ ਰੈਡੀ ਹੋ ਗਿਆ। ਕਿਹੜਾ ਡਰਿੰਕ ਆ? Hair fall drink. But ਜਿਵੇਂ ਮੈਂ ਦੱਸਿਆ, ਜੇ ਉਦਾਂ ਹੀ ਪੀਓਗੇ ਤਾਂ ਇਹ weight lose drink ਵੀ ਬਣ ਸਕਦਾ। ਅਗਰ ਤੁਸੀਂ ਇਹਦੇ ਵਿੱਚ ਮਿੱਠਾ ਪਾਓਗੇ, ਟੇਸਟ ਬਣਾਓਗੇ, ਤਾਂ ਫਿਰ ਇਹ ਨਹੀਂ ਬਣੂਗਾ। ਤਾਂ ਤੁਸੀਂ ਜਿਵੇਂ ਮੈਂ ਤੁਹਾਨੂੰ ਲਾਈਵ ਦਿਖਾਇਆ ਬਣਾ ਕੇ ਸਾਰਾ ਕੁਝ, ਇਦਾਂ ਪੀਓ। ਅਗਰ ਗਰਮੀ ਆ ਤਾਂ ਤੁਸੀਂ ਇਹਨੂੰ ਠੰਡਾ ਕਰਕੇ ਪੀ ਲਓ। ਠੰਡਾ ਇਨ ਦਾ ਸੈਂਸ ਗੈਸ ਤੋਂ ਉਤਾਰ ਕੇ ਥੋੜੀ ਦੇਰ ਪਿਆ ਰਹਿਣ ਦਿਓ, ਜਿਵੇਂ ਆਪਾਂ ਪਾਣੀ ਪੀਨੇ ਤਾਜ਼ਾ, ਉਸ ਤਰ੍ਹਾਂ ਦਾ ਹੋ ਜਾਣ ਦਿਓ। ਅਗਰ ਸਰਦੀ ਹੈ ਤਾਂ ਸਰਦੀਆਂ ਦੇ ਵਿੱਚ ਤੁਸੀਂ ਗਰਮ-ਗਰਮ ਜਿਵੇਂ ਆਪਾਂ ਚਾਹ ਪੀਨੇ ਆ ਸਿਪ ਸਿਪ ਕਰਕੇ, ਉਵੇਂ ਆਪਾਂ ਪੀ ਸਕਦੇ ਹਾਂ। ਠੀਕ ਹੈ ਜੀ। ਤਾਂ ਹੁਣ ਗਰਮੀ ਦਾ ਮੌਸਮ ਹੈ, ਤਾਂ ਤੁਸੀਂ ਇਹਨੂੰ ਬਿਨਾਂ ਫਰਿੱਜ ਦੇ ਵਿੱਚ ਰੱਖਿਆ ਉਦੋਂ ਜਦੋਂ ਪੀਣਾ ਉਦੋਂ ਹੀ ਬਣਾਓ ਤੇ ਬਣਾ ਕੇ ਥੋੜੀ ਦੇਰ ਵਾਸਤੇ ਰੱਖ ਦਿਓ, ਠੰਡਾ ਹੋ ਜਾਣ ਦਿਓ। ਵੈਸੇ ਤਾਂ ਤੁਸੀਂ ਉਦਾਂ ਹੀ ਪਿਆ ਰਹਿਣ ਦਿਓ, ਮੈਂ ਤਾਂ ਤੁਹਾਨੂੰ ਇੱਕ ਜਲਦੀ ਸੀ ਦਿਖਾਉਣ ਵਾਸਤੇ ਉਦੋਂ ਹੀ ਉਹਨੂੰ ਪੁਣ ਲਿਆ ਆਪਾਂ, ਤੇ ਵਿੱਚ ਵੈਸੇ ਵੀ ਪਿਆ ਰਹੂਗਾ, ਠੰਡਾ ਹੋ ਜਾਊਗਾ, ਫਿਰ ਪੁਣ ਲਿਓ। ਤਾਂ ਪੀ ਕੇ ਦੇਖੀਏ। ਬਹੁਤ ਵਧੀਆ ਟੇਸਟ ਬਣਿਆ ਜੀ। ਤੇ ਉਮੀਦ ਕਰਦੀ ਹਾਂ ਤੁਸੀਂ ਇਹ ਡਰਿੰਕ ਜ਼ਰੂਰ ਬਣਾਓਗੇ, ਬਣਾ ਕੇ ਪੀਓਗੇ, ਲਾਈਕ, ਸ਼ੇਅਰ ਤੇ ਕਮੈਂਟ ਵੀ ਅੱਗੇ ਕਰੋਗੇ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਉਹਦੇ ਬੈਲ ਆਈਕਨ ਦਾ ਬਟਨ ਆ ਜਿਹੜਾ ਉਹ ਜ਼ਰੂਰ ਦਬਾਉਣਾ, ਤਾਂ ਕਿ ਮੇਰੀ ਜਿਹੜੀ ਸਾਰਿਆਂ ਨਾਲੋਂ ਪਹਿਲਾਂ ਇਨਫੋਰਮੇਸ਼ਨ ਆਉਂਦੀ ਹੈ ਉਹ ਤੁਹਾਡੇ ਕੋਲੇ ਉਹਦੀ ਨੋਟੀਫਿਕੇਸ਼ਨ ਆ ਜਾਵੇ। Thank you so much.